ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਅੱਜ ਦੇ ਵਲੌਗ ਵਿੱਚ ਇੱਥੇ ਜੀ ਸਾਰੇ ਹੋ ਗਿਆ ਜੀ ਚਿੱਕੜ ਹੀ ਚਿੱਕੜ, ਪੂਰਾ ਮੱਕੀ ਵਿਹੜਾ ਨਾ ਸਾਰਾ ਗਿੱਲਾ ਗਿੱਲਾ ਹੋ ਗਿਆ। ਅੱਜ ਨਾ ਮੈਂ ਇੱਥੇ ਨਾ ਵੈਸੇ ਨਾ ਫਰਸ਼ ਪਾਉਣ ਡਏ ਆ ਨੀਚੇ ਨੀਚੇ, ਕਿਉਂਕਿ ਫਰਸ਼ ਸਾਰੀ ਖਰਾਬ ਹੋ ਗਈ ਸੀ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਕਰਕੇ ਨਾ ਪਾਉਣ ਲੱਗੇ। ਉੱਥੋਂ ਵੀ ਹੁਣੇ ਮੱਕੀ ਪੱਟੀ ਸੀਗੀ ਫਰਸ਼ ਜੀ, ਇੱਥੋਂ ਆਹ ਢੇਰੀ ਜਿਹੀ ਲਾਈ ਆ, ਤੇ ਉਹ ਮੱਕੀ ਨਾ ਸਾਰੇ ਇੱਥੇ ਫਰਸ਼ ਪਾਉਣੀ ਹੌਲੀ ਹੌਲੀ ਕਰਕੇ। ਸਾਰਾ ਨਾ ਵਿਹੜਾ ਧੋ ਲਿਆ ਸੀਗਾ, ਧੋਤਿਆਂ ਇਹ ਕਿ ਵਧੀਆ ਥੋੜ੍ਹਾ ਫਰਸ਼ ਜਿਹੀ ਬਣ ਜਾਏਗੀ। ਤੇ ਆਪਾਂ ਵੀ ਨਾਲੀ ਦਾ ਥੋੜ੍ਹਾ ਜਿਹਾ ਫਾਇਦਾ ਚੱਕ ਲਿਆ। ਮੈਂ ਫਿਰ ਥੋੜ੍ਹਾ ਇੱਥੋਂ ਧੋਣ ਵਾਲਾ ਸੀ ਗੈਲਰੀ ਨਾ, ਪੂਰੀਆਂ ਗਰਿੱਲਾਂ ਬੜੀਆਂ ਖਰਾਬ ਹੋ ਗਈਆਂ ਸੀ, ਸਾਰੀਆਂ ਧੋਣ ਧਾਣ ਵਾਲੀਆਂ ਸੀਗੀਆਂ। ਤੇ ਕਿਉਂਕਿ ਇੱਥੇ ਬਾਸਮਤੀ ਰੱਖੀ ਸੀ ਤੇ ਬਾਸਮਤੀ ਕਰਕੇ ਨਾ ਘੱਟਾ ਹੀ ਘੱਟਾ ਹੋ ਗਿਆ ਸੀ ਇਹਨਾਂ ਗਰਿੱਲਾਂ ਦੇ ਉੱਤੇ। ਕਾਫੀ ਦਿਨਾਂ ਤੋਂ ਮੈਂ ਧੋਣ ਧੋਣ ਕਰਦੀ, ਇੱਕ ਤਾਂ ਠੰਡ ਹੈ ਤੇ ਠੰਡ ਵਿੱਚ ਨਾ ਪਾਣੀ ਵਾਲਾ ਕੰਮ ਤੁਹਾਨੂੰ ਪਤਾ ਕਰਨਾ ਕਿੰਨਾ ਔਖਾ ਜਿਹਾ ਲੱਗਦਾ ਵਾ। ਤੇ ਹੁਣ ਨਾ ਦੁਪਹਿਰ ਜਿਹੀ ਹੋ ਗਈ ਸੀਗੀ ਤੇ ਫਿਰ ਮੈਂ ਸੋਚਿਆ ਚਲੋ ਦੁਪਹਿਰ ਜਿਹੀ ਲੱਗੀ ਹੈ ਤੇ ਹੁਣ ਆਪਾਂ ਸਾਫ਼ ਕਰ ਲੈਂਦੇ ਹਾਂ। ਤੇ ਫਿਰ ਮੈਂ ਇੱਥੋਂ ਵੀ ਧੋ ਦਿੱਤੇ, ਸਾਰੀ ਗੈਲਰੀ ਧੋ ਦਿੱਤੀ ਆ ਤੇ ਅੰਦਰਾਂ ਵਿੱਚ ਉਹ ਪਾਣੀ ਜਿਹਾ ਚਲਾ ਗਿਆ। ਵੈਸੇ ਤਾਂ ਪੋਚਾ ਲਾਉਣ ਵਾਲਾ ਵੀ ਅੰਦਰਾਂ ਵਿੱਚੋਂ ਅਜੇ। ਹੁਣ ਬਸ ਆਪਾਂ ਪੋਚਾ ਲਾ ਲੈਂਦੇ ਹਾਂ ਥੋੜ੍ਹਾ ਕੁ ਟਾਈਮ ਤੱਕ। ਵੈਸੇ ਮੈਂ ਸਾਫ਼ ਸਫਾਈ ਕਰ ਲਈ ਸੀਗੀ। ਹੁਣ ਟਾਈਮ ਹੋ ਗਿਆ ਜੀ 11:15 ਹੋ ਗਿਆ। ਤੇ ਇੱਥੇ ਮੈਂ ਛੱਡਿਆ ਸੀ ਪੱਖਾ, ਕਿਉਂਕਿ ਠੰਡ ਬੜੀ ਲੱਗਦੀ ਪਈ ਪੱਖੇ ਥੱਲੇ। ਬਾਅਦ ਵਿੱਚ ਨਾ ਸਿਰ ਪੀੜ ਹੋਣ ਲੱਗ ਜਾਂਦਾ ਜਦੋਂ ਪੱਖੇ ਥੱਲੇ ਮਾੜਾ ਜਿਹਾ ਵੀ ਅੱਜ ਕੱਲ੍ਹ ਲੰਘ ਜਾਓ ਨਾ। ਗਰਮੀ ਵਿੱਚ ਜਿੰਨਾ ਹੀ ਪੱਖਿਆਂ ਸੁੱਖ ਹੁੰਦਾ, ਸਿਆਲ ਵਿੱਚ ਉਨਾ ਹੀ ਔਖਾ ਹੋ ਜਾਂਦਾ। ਪਰ ਪੋਚੇ ਨਾ ਇਹਨਾਂ ਪੱਖਿਆਂ ਤੋਂ ਬਗੈਰ ਸੁੱਕਦੇ ਨਹੀਂ। ਇੱਥੇ ਪਾਣੀ ਜਿਹਾ ਮਤਲਬ ਸਾਰੇ ਨਾ ਹੋਇਆ ਪਿਆ ਵਾ ਹਵਾ ਦੇ ਨਾਲ, ਮੈਨੂੰ ਇਹ ਕਿ ਛੇਤੀ ਛੇਤੀ ਸੁੱਕ ਜਾਵੇਗਾ। ਹੁਣ ਮੈਂ ਬਸ ਨਾ ਪੋਚਾ ਹੀ ਲਾਉਣ ਵਾਲਾ ਰਹਿ ਗਿਆ ਸੀ, ਮੈਂ ਲੱਗੀ ਸੀ ਪੋਚਾ ਲਾਉਣ। ਥੋੜ੍ਹੇ ਟਾਈਮ ਹੋ ਗਿਆ, ਮੈਂ ਕੱਪੜੇ ਕੁੱਪੜੇ ਧੋ ਲਏ ਸੀ, ਬੱਚੇ ਗਏ ਸਕੂਲ। ਮੇਰਾ ਨਿੱਕਾ ਨਿੱਕਾ ਖਲਾਰਾ ਕਾਫੀ ਪਿਆ ਹੋਇਆ ਘਰੇ, ਮਿਸਤਰੀ ਦਾ ਕੰਮ ਜੋ ਚੱਲਦਾ ਪਿਆ ਨਾ, ਤੇ ਤਾਂ ਕਿ ਰੇਤ ਰੂਤ ਮਿੱਟੀ ਦਾ ਬੜਾ ਖਲਾਰਾ ਚੱਲਦਾ ਪਿਆ। ਇੱਧਰ ਵਿਖਾਉਣੇ ਤੁਹਾਨੂੰ, ਇੱਧਰ ਇੱਟਾਂ ਉੱਟਾਂ ਆਈਆਂ ਹੋਈਆਂ ਨੇ ਤੇ ਇੱਧਰ ਕੱਲ੍ਹ ਹੀ ਬਣਾਈ ਆ ਸਾਰਾ। ਉੱਥੇ ਪੌੜੀ ਬਣਾ ਦਿੱਤੀ ਆ ਉੱਪਰ ਜਾਣ ਵਾਸਤੇ। ਤੇ ਸਾਰਾ ਮੱਕੀ ਵਿੱਚ ਦਾ ਸਾਰਾ ਕੰਮ ਨਿਬੜ ਹੀ ਗਿਆ ਵਾ ਮਿਸਤਰੀ ਦਾ, ਇੱਟਾਂ ਵਾਲੀ ਮਿਸਤਰੀ ਦਾ ਨਿਬੜ ਗਿਆ, ਮੱਕੀ ਟਾਈਲਾਂ ਵਾਲੀ ਮਿਸਤਰੀ ਉਹਨਾਂ ਦਾ ਕੰਮ ਰਹਿੰਦਾ ਵਾ। ਤੇ ਇਹ ਸਾਰੇ ਹੁਣ ਥੋੜ੍ਹਾ ਥੋੜ੍ਹਾ ਬਣਨਾ, ਕਾਫੀ ਖਲਾਰਾ ਖਲੂਰਾ। ਤੁਹਾਨੂੰ ਪਤਾ ਕਿ ਜਦੋਂ ਵੀ ਹੋਵੇ ਮਿਸਤਰੀ ਦਾ ਕੰਮ ਪੈ ਜਾਂਦਾ ਵਾ, ਨਿਬੜਦਾ ਨਹੀਂ ਗਾ ਛੇਤੀ ਫਿਰ। ਤੇ ਅੱਜ ਤਾਂ ਨਾ ਪੂਰਾ ਵਿਹੜਾ ਹੀ ਮੱਕੀ ਨਾ ਗਲਿਚ ਗਲਿਚ ਹੋਇਆ ਪਿਆ, ਬੜਾ ਗਿੱਲਾ ਜਿਹਾ ਤੇ ਗੰਦਾ ਜਿਹਾ ਹੋਇਆ ਪਿਆ ਵਾ, ਤਿਲਕਣ ਤਿਲਕਣ ਹੋਈ ਪਈ ਸੀ। ਇੱਕ ਨਾ ਨੀਚੇ ਚੀਕਣੀ ਜਿਹੀ ਮਿੱਟੀ ਬੜੀ ਆ ਤੇ ਉਹਦੇ ਕਰਕੇ ਚੀਕਣਾਪਨ ਜਿਹਾ ਬਹੁਤ ਹੋਇਆ ਪਿਆ। ਇੱਧਰ ਇਹ ਨਾਲੀ ਦਾ ਪਾਣੀ ਆ ਸਾਰਾ ਬਾਹਰ ਜਾਂਦਾ ਵਾ। ਤੇ ਪਰ ਅੱਜ ਇਹ ਨਾ ਸਾਰਾ ਪਾਣੀ ਮਤਲਬ ਕਿ ਨਾ ਰੁਕ ਗਿਆ, ਕਿਉਂਕਿ ਅੱਗੇ ਸ਼ਾਇਦ ਹੋ ਸਕਦਾ ਨਾਲੀ ਦੇ ਵਿੱਚ ਕੁਛ ਅੜਿਆ ਅੜਿਆ ਹੋਵੇ। ਇੱਥੇ ਵੇਖੋ, ਇੱਥੇ ਪੱਤੇ ਪੁੱਤੇ ਅੜੇ ਹੋਏ ਆ ਤੇ ਹੌਲੀ ਹੌਲੀ ਕਰਕੇ ਨਾ ਉਹ ਉੱਥੇ ਬਾਹਰ ਤੱਕ ਜਾਣਾ ਹੁੰਦਾ ਪਾਣੀ ਨੇ। ਪਰ ਨਾਲੀ ਸਾਰੀ ਹੋਈ ਪਈ ਆ ਖਰਾਬ ਜਿਹੀ, ਵਿੱਚ ਪੱਤੇ ਪੁੱਤੇ ਬੜੇ ਡਿੱਗੇ ਪਏ, ਇੱਕ ਛੋਟੀ ਜਿਹੀ ਆ ਨਾਲੀ, ਤੇ ਤਾਂ ਕਰਕੇ ਸਾਰੇ ਮਤਲਬ ਕਿ ਨਾ ਪਾਣੀ ਇੱਥੇ ਹੀ ਖੜ੍ਹਾ ਹੋਇਆ ਵਾ।
ਇੱਧਰ ਜੀ ਬਸ ਆਪਣਾ ਕੰਮ ਇੰਨਾ ਕੁ ਸੀ। ਮੈਂ ਹੁਣ ਲਾ ਲੈਂਦੀ ਹਾਂ ਪੋਚਾ ਤੇ ਨਾਲ ਨਾਲ ਮੈਂ ਕਰੂੰਗੀ ਤੁਹਾਡੇ ਨਾਲ ਵੀਡੀਓ ਸ਼ੇਅਰ। ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ। ਜੋ ਵੀ ਆਪਣੇ ਚੈਨਲ ਤੇ ਨਵੇਂ ਆ ਮੇਰੇ ਭੈਣ ਭਰਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਆਪਾਂ ਲਾ ਲੈਂਦੇ ਜੀ ਇੱਕ ਵਾਰੀ ਪੋਚਾ ਪਾਚਾ, ਥੋੜ੍ਹਾ ਕੰਮ ਨਿਬੜ ਜੂਗਾ। ਹਾਂਜੀ, ਤੇ ਮੈਂ ਪੋਚਾ ਲਾ ਆਈ ਸੀਗੀ, ਹੁਣ ਮੈਂ ਲੱਗੀ ਹਾਂ ਚਾਹ ਬਣਾਉਣ। ਤੇ ਬਸ ਚਾਹ ਹੁਣ ਠੰਡਾ ਬਹੁਤ ਹੋ ਗਈ ਸੀਗੀ, ਬਾਹਰ ਨਾ ਪੋਚਾ ਲਾਉਂਦੇ ਲਾਉਂਦੇ ਮੈਨੂੰ ਨਾ ਜਿਵੇਂ ਠੰਡ ਜਿਹੀ ਚੜ੍ਹ ਗਈ। ਤੇ ਹੁਣ ਮੈਂ ਲੱਗੀ ਸੀਗੀ ਚਾਹ ਬਣਾਉਣ। ਮੈਂ ਸੋਚਿਆ ਚਲੋ ਚਾਹ ਪੀ ਲੈਂਦੇ ਹਾਂ, ਨਾਲ ਝੱਟ ਧੁੱਪੇ ਬੈਠ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜਾ ਨਿੱਕਾ ਮੋਟਾ ਕੰਮ ਰਹਿ ਜੂਗਾ ਉਹ ਕਰ ਲਾਂਗੇ। ਤੇ ਚਾਹ ਬਣਾ ਲੈਂਦੇ ਹਾਂ ਆਪਾਂ ਓਨਾ ਚਿਰ। ਬਸ ਅੱਜ ਜੀ ਸਾਰੇ ਗਏ ਹੋਏ ਆ, ਮੈਂ ਤੇ ਮਨਕੀਰਤ ਦੇ ਪਾਪਾ ਹੀ ਘਰੇ ਸੀ। ਅੱਜ ਮਨਕੀਰਤ ਹੋਣੀ ਗਏ ਸਕੂਲ ਤੇ ਦਾਦੂ ਦਾਦੂ ਨੇ ਗਏ ਸ਼ਹਿਰ, ਤੇ ਅੱਜ ਬਸ ਅਸੀਂ ਦੋਵੇਂ ਜਣੇ ਘਰੇ ਸੀ। ਕਾਫੀ ਦਿਨਾਂ ਬਾਅਦ ਮੈਂ ਫੇਰ ਵਲੌਗ ਬਣਾਉਣ ਲੱਗੀ, ਵਿੱਚ ਮੈਂ ਛੱਡ ਦਿੰਦੀ ਹੁੰਦੀ ਹਾਂ, ਐਵੇਂ ਬਸ ਭਾਲੋ ਕਰ ਲਈਦੀ ਹੈ। ਡੇਲੀ ਡੇਲੀ ਵਲੌਗ ਬਣਾਉਂਦੇ ਰਹੋ ਤੇ ਇਹ ਆ ਕਿ ਵਿਊਜ਼ ਵਧੀਆ ਆਉਂਦੇ ਆ ਤੇ ਸਾਰੇ ਲੋਕਾਂ ਨੂੰ ਵਧੀਆ ਲੱਗਦਾ, ਪਰ ਹੌਲੀ ਹੌਲੀ ਖੁਦ ਹੀ ਪਿੱਛੇ ਹਟ ਜਾਈਦਾ ਵਾ। ਕਈ ਵਾਰ ਹੁੰਦਾ ਭਾਲੋਂ ਬੜੀ ਹੋ ਜਾਂਦੀ ਇੱਕ ਨਿੱਕੇ ਨਿੱਕੇ ਦਿਨ ਆ ਨਾ, ਤੇ ਝੱਟ ਹੀ ਹੁਣ ਵੀ ਨਾ 12 ਵੱਜ ਚੁੱਕੇ ਆ ਤੇ ਕਾਫੀ ਟਾਈਮ ਹੋ ਗਿਆ ਵਾ। ਮੈਂ ਨਾ ਚਲੋ ਜੀ ਅੱਜ ਮੈਂ ਛੋਟਾ ਜਿਹਾ ਵਲੌਗ ਬਣਾ ਲੈਂਦੀ ਹਾਂ, ਚਲੋ ਥੋੜ੍ਹੇ ਕੁ ਦਿਨਾਂ ਬਾਅਦ ਹੀ ਸਹੀ, ਤੇ ਵਲੌਗ ਬਣਾਉਣਾ ਵਧੀਆ ਗੱਲ ਆ ਜੀ, ਨਾਲ ਟਾਈਮ ਪਾਸ ਹੋ ਜਾਂਦਾ ਵਾ ਵਲੌਗ ਬਣਾਉਂਦੇ ਬਣਾਉਂਦੇ। ਮੈਂ ਨਾ ਕਾਫੀ ਦਿਨਾਂ ਤੋਂ ਮਤਲਬ ਜਿਨ੍ਹਾਂ ਦੇ ਵਲੌਗਸ ਵੇਖਦੀ ਹੁੰਦੀ ਨਾ, ਤੇ ਉਹ ਮੈਨੂੰ ਕਮੈਂਟਾਂ ਡੇਲੀ ਕਰਦੇ ਹੁੰਦੇ ਮੇਰੀ ਪੁਰਾਣੀਆਂ ਵੀਡੀਓ ਤੇ, ਪਰ ਮੈਂ ਮਤਲਬ ਉਹਨਾਂ ਦੀ ਵੀਡੀਓ ਕਮੈਂਟ ਹੀ ਨਹੀਂ ਕਦੀ ਕੋਈ ਕੀਤਾ। ਤੇ ਬਸ ਐਵੇਂ ਮੈਨੂੰ ਖੁਦ ਹੁੰਦਾ ਕਿ ਮੈਂ ਖੁਦ ਨਹੀਂ ਵਲੌਗ ਬਣਾਇਆ ਤੇ ਮੈਂ ਦੂਸਰਿਆਂ ਦੀ ਵੀਡੀਓ, ਤਾਂ ਮਤਲਬ ਕਿ ਜਦੋਂ ਆਪਾਂ ਵਲੌਗ ਬਣਾਈਏ, ਯੂਟਿਊਬ ਤੇ ਜ਼ਿਆਦਾ ਜਾਈਏ ਨਾ, ਤੇ ਫਿਰ ਆਪਾਂ ਉਹਨਾਂ ਦੀ ਵੀਡੀਓ ਵੇਖ ਲਈਦੀ ਆ, ਆਪਾਂ ਕਮੈਂਟ ਕਰ ਦਈਦੇ ਆ। ਤੇ ਜਦੋਂ ਆਪਾਂ ਖੁਦ ਹੀ ਨਹੀਂ ਵਲੌਗ ਹੀ ਨਹੀਂ ਬਣਾਉਂਦੇ, ਯੂਟਿਊਬ ਤੇ ਪਾਉਂਦੇ ਹੀ ਨਹੀਂ ਕੋਈ, ਤੇ ਫਿਰ ਕਿਸੇ ਦੀ ਵੀਡੀਓ ਦੇਖਦੇ ਹੀ ਨਹੀਂ ਆਪਾਂ, ਤੇ ਨਾ ਹੀ ਵਲੌਗ ਤੇ ਮੁੜ ਕੇ ਉਹਨਾਂ ਦੇ ਕਮੈਂਟ ਕੀਤਾ ਜਾਂਦਾ ਵਾ। ਤੇ ਮੈਂ ਕਾਫੀ ਦਿਨਾਂ ਤੋਂ ਕਿਸੇ ਦੀ ਵੀ ਵੀਡੀਓ ਤੇ ਕਮੈਂਟ ਨਹੀਂ ਕੀਤਾ ਸੀਗਾ। ਤੇ ਨਹੀਂ ਤੇ ਜਦੋਂ ਮੈਂ ਮਤਲਬ ਕਿ ਡੇਲੀ ਵਲੌਗ ਬਣਾ ਕੇ ਪਾਉਂਦੀ ਸੀ ਨਾ, ਤੇ ਮੇਰੇ ਮਤਲਬ ਕਿ 15-20 ਫਰੈਂਡ ਨੇ, ਜਿਵੇਂ ਕਿ ਸਹੇਲੀਆਂ ਮੇਰੀਆਂ, ਉਹਨਾਂ ਮੈਂ ਸਾਰਿਆਂ ਦੇ ਕਮੈਂਟ ਕਰਦੀ ਹੁੰਦੀ ਸੀ। ਵਧੀਆ ਗੱਲ ਹੈ ਜੀ, ਆਪਾਂ ਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਆ। ਤੇ ਅੱਜ ਵੀ ਵਲੌਗ ਬਣਾਇਆ, ਪਾਉਂਗੀ, ਮੈਂ ਸਾਰਿਆਂ ਦੇ ਕਮੈਂਟ ਕਰਾਂਗੀ। ਤੇ ਕੁਛ ਜੋ ਰਹਿ ਗਏ ਉਹਨਾਂ ਨੂੰ ਫਿਰ ਬਾਅਦ ਵਿੱਚ ਕਰ ਲਾਂਗੇ, ਕਿਉਂਕਿ ਘਰ ਨਾ ਟਾਈਮ ਨਹੀਂ ਲੱਗਦਾ। ਹੁਣ ਬਸ ਤੁਹਾਨੂੰ ਦੱਸਿਆ ਕਿ 12 ਵੱਜ ਗਿਆ, ਹੁਣ ਮੈਂ ਬਸ ਸਬਜ਼ੀ ਸੁਬਜ਼ੀ ਬਣਾਉਣੀ ਆ ਤੇ ਝੱਟ ਕੁ ਬੈਠਾਂਗੇ ਵੀ ਕੀ, ਸਾਰਾ ਦਿਨ ਬਸ ਇਹੀ ਹੁੰਦਾ, ਬਸ ਕਰੀ ਜਾਓ, ਕਰੀ ਜਾਓ। ਥੋੜ੍ਹਾ ਜਿਹਾ ਆਪਦੀ ਲਾਈਫ ਨੂੰ ਟਾਈਮ ਦੇਣਾ ਚਾਹੀਦਾ ਵਾ, ਥੋੜ੍ਹਾ ਘਣਾ ਬਹਿਣਾ ਚਾਹੀਦਾ। ਤੇ ਮੈਂ ਫਿਰ ਝੱਟ ਕੁ ਸੌਂ ਸੂੰ ਜਾਂਦੀ ਹੁੰਦੀ ਹਾਂ ਜਦੋਂ ਮੈਂ ਵਿਹਲੀ ਹੋ ਜਾਵਾਂ।
ਜੀ ਆਪਾਂ ਸਬਜ਼ੀ ਰੱਖ ਲਈ ਸੀ। ਅੱਜ ਬਣਾਏ ਆਪਾਂ ਕਰੇਲੇ। ਤੁਸੀਂ ਵੀ ਕਹੋਗੇ ਕਿ ਸਿਆਲ ਦੇ ਮੌਸਮ ਵਿੱਚ ਕਰੇਲੇ ਬਣਾ ਰਹੇ ਆ। ਬਸ ਬਣ ਹੀ ਗਏ ਆ, ਥੋੜ੍ਹਾ ਜਿਹਾ ਟਾਈਮ ਲੱਗਣਾ ਸੀਗਾ ਹੋਰ। ਇਹ ਨਾ ਮੰਮੀ ਕੱਲ੍ਹ ਸਾਗ ਲੈਣ ਗਏ ਸੀ, ਜਿੰਨਾ ਸਾਗ ਲੈਣ ਗਏ ਸੀ ਨਾ, ਤੇ ਉਹ ਸਬਜ਼ੀ ਸੁਬਜ਼ੀ ਬਹੁਤ ਲਾਉਂਦੇ ਆ, ਉਹਨਾਂ ਦੇ ਕਰੇਲੇ ਸੀਗੇ। ਪਾਰ ਹੀ ਆਪਣੇ ਇੱਥੇ, ਜਿੱਥੇ ਆਪਣਾ ਗੁਰਦੁਆਰਾ ਨਾ, ਉੱਥੋਂ ਥੋੜ੍ਹੀ ਜਿਹੀ ਦੂਰ ਉਹਨਾਂ ਦਾ ਘਰ, ਨਾਲ ਹੀ ਆ ਘਰ ਉਹਨਾਂ ਦਾ। ਤੇ ਉਹਨਾਂ ਦੇ ਕਰੇਲੇ ਸੀਗੇ। ਉਹ ਵੈਸੇ ਸਬਜ਼ੀ ਸੁਬਜ਼ੀ ਬਹੁਤ ਲਾਉਂਦੇ ਆ, ਵੇਚਦੇ ਆ। ਗਰਮੀ ਵਿੱਚ ਨਾ ਕਰੇਲੇ ਕਰੂਲੇ ਕਾਫੀ ਵੇਚਦੇ ਸੀਗੇ ਨਾ, ਸਬਜ਼ੀ ਲਾਈ ਸੀ। ਤੇ ਹੁਣ ਲੈ ਕੇ ਆਏ ਸੀ, ਵਿੱਚੋਂ ਨਾ ਕਾਫੀ ਥੋੜ੍ਹੇ ਜਿਹੇ ਕਰੇਲੇ ਨਾ ਬੜੇ ਸਖਤ ਜਿਹੇ ਬੜੇ ਸੀਗੇ ਵਿੱਚੋਂ, ਮਤਲਬ ਕਿ ਲਾਲ ਲਾਲ ਜਿਹੇ ਸੀਗੇ, ਉਹ ਤਾਂ ਨਹੀਂ ਮੈਂ ਵਿੱਚ ਬਣਾਏ। ਤੇ ਬਾਕੀ ਸਾਰੇ ਨਿੱਕੇ ਨਿੱਕੇ ਸਾਰੇ ਬਣਾਏ ਸੀ। ਮੈਂ ਲੂਣ ਮਿਰਚ ਹੀ ਪਾਇਆ, ਗੰਡੇ ਗੁੰਡੇ ਨਹੀਂ ਪਾਏ ਵਿੱਚ ਮੈਂ। ਬਣ ਹੀ ਗਏ ਆ। ਤੇ ਹੁਣ ਮੇਰਾ ਨਿੱਕਾ ਨਿੱਕਾ ਖਲਾਰਾ ਸੀਗਾ, ਮੈਂ ਕਿਹਾ ਚਲੋ ਇਹ ਚੱਕ ਲੈਂਦੇ ਹਾਂ। ਉਹਨੂੰ ਮੈਂ ਹੁਣ ਛਿੱਲ ਛੁੱਲ ਕੇ ਹਟੀ, ਛਿੱਲੜਾਂ ਸੁੱਟ ਕੇ ਆਈ ਸੀ। ਥੋੜ੍ਹੇ ਜਿਹੇ ਬਤਾਊਂ ਸੀਗੇ, ਇਹ ਵੀ ਨਾ ਵਿੱਚੋਂ ਕਾਣੇ ਕੂਣੇ ਬਹੁਤ ਸੀਗੇ, ਤੇ ਮੇਰਾ ਇਰਾਦਾ ਸੀ ਕਿ ਜਿਹੜੇ ਹੈਗੇ ਦੋ ਚਾਰ ਸਾਰੇ ਬਣਾ ਲੈਂਦੇ ਹਾਂ, ਦੋ ਸਬਜ਼ੀਆਂ ਹੋ ਜਾਣਗੀਆਂ। ਬਸ ਹੁਣ ਇਹਨਾਂ ਨੂੰ ਆਪਾਂ ਤੇਲ 'ਚ ਬਾਹਰ ਕੱਢ ਲੈਂਦੇ ਹਾਂ। ਹੁਣ ਤਾਂ ਮਤਲਬ ਕਿ ਵੈਸੇ ਸੀਜ਼ਨ ਨਹੀਂ ਆ ਕਰੇਲਿਆਂ ਦਾ ਖਾਣ ਦਾ, ਹੁਣ ਤਾਂ ਵੈਸੇ ਹੋਰ ਹੀ ਸਬਜ਼ੀ ਬਹੁਤ ਜ਼ਿਆਦਾ ਹੋ ਗਈ ਆ, ਹੈ ਨਾ, ਸਿਆਲ ਦੀ ਸਬਜ਼ੀ ਬਹੁਤ ਆ। ਤੇ ਵੈਸੇ ਮੈਂ ਲੈ ਆਇਆ ਸੀ, ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਤੇ ਕਾਫੀ ਟਾਈਮ ਲੱਗ ਗਿਆ ਮੈਨੂੰ, ਘੰਟਾ ਹੀ ਪੂਰਾ ਲੱਗ ਗਿਆ ਇਹਨਾਂ 'ਤੇ ਮੈਨੂੰ। ਪਹਿਲਾਂ ਤਾਂ ਨਿੱਕੇ ਨਿੱਕੇ ਛਿੱਲੇ ਛੁੱਲੇ ਕਾਫੀ ਮੱਕੀ ਔਖੇ ਜਿਹੇ ਛਿੱਲਣੇ ਸੀਗੇ। ਛਿੱਲ ਕੇ ਮੁੜ ਕੇ ਧੋ ਧਾ ਕੇ ਥੋੜ੍ਹੀ ਜਿਹੀ ਮੈਂ ਧੁੱਪ ਲਵਾ ਲਈ ਸੀ। ਧੁੱਪ ਲਵਾਉਣ ਤੋਂ ਬਾਅਦ ਇੱਥੇ ਮੈਂ ਜੀ ਇਹਨਾਂ ਨੂੰ ਬਸ ਬਣਾਉਣ ਲੱਗ ਗਈ ਸੀ। ਫਿਰ ਹੁਣ ਕਾਫੀ ਟਾਈਮ ਦੇ ਧਰੇ ਹੋਏ ਸੀ ਤੇ ਬਸ ਬਣ ਗਏ ਆ। ਇੱਧਰ ਦੇਖੋ ਜੀ। ਇੱਥੇ ਜੀ ਮੈਂ ਕਰੇਲੇ ਬਣਾ ਲਏ ਸੀ ਤੇ ਆਲੂ ਬਤਾਊਂ ਥੋੜ੍ਹੇ ਜਿਹੇ ਸੀਗੇ, ਬਤਾਊਂ ਨਾ ਕਾਣੇ ਬਹੁਤ ਸੀਗੇ ਵਿੱਚੋਂ। ਤੇ ਮੈਂ ਇੱਥੇ ਨਾ ਇਸੇ ਕੜਾਹੀ ਵਿੱਚ ਤੇਲ ਕੱਢ ਕੇ ਉਹਦੇ 'ਚ ਹੀ ਧਰ ਦਿੱਤੇ। ਮੈਂ ਕਿਹਾ ਵਾਰੀ ਵਾਰੀ ਕੀ ਕੜਾਹੀ ਖਰਾਬ ਕਰੀ ਜਾਣੀ। ਬਣ ਹੀ ਚੱਲੇ ਆ, ਆਲੂ ਰਹਿ ਗਏ ਥੋੜ੍ਹੇ ਜਿਹੇ ਹੋਣ ਵਾਲੇ ਫਰਾਈ ਜੇ। ਵੈਸੇ ਬਸ ਛੇਤੀ ਬਣ ਜੂਗੀ ਸਬਜ਼ੀ। ਦੋਵੇਂ ਸਬਜ਼ੀਆਂ ਕਰ ਲਈਆਂ ਨੇ ਮੈਂ ਰੈਡੀ। ਮੈਂ ਇਸੇ 'ਚ ਹੀ ਬਣਾ ਲਈ ਸੀ, ਮੈਂ ਕਿਹਾ ਫਿਰ ਨਾ ਦੂਸਰੀ ਕੜਾਹੀ ਵੀ ਐਵੇਂ ਖਰਾਬ ਹੋਊਗੀ। ਥੋੜ੍ਹੀ ਜਿਹੀ ਤਾਂ ਹੈਗੀ ਸੀ, ਇਹ ਤਾਂ ਕੜਾਹੀ ਧੋਣ ਵਾਲੀ ਸੀਗੀ, ਹੁਣ ਹੋਈ ਆ, ਫਿਰ ਵਧੀਆ ਇਹਦੇ 'ਚ ਹੀ ਬਣ ਜੂਗੀ। ਤਾਂ ਕਰਕੇ ਫਿਰ ਮੈਂ ਇਸੇ 'ਚ ਹੀ ਬਣਾ ਲਈ ਆ ਜੀ। ਇੱਥੇ ਮੈਂ ਵਾਧਾ ਵੂਧਾ ਸਾਰਾ ਕਰ ਲਿਆ ਸਾਫ਼, ਸਾਰੀ ਰਸੋਈ ਸਾਫ਼ ਹੋ ਗਈ ਆ। ਉੱਥੇ ਬਸ ਰਹਿ ਗਿਆ ਉਹ ਬਤਾਊਂ ਜਿਹੇ ਛਿੱਲੇ ਸੀ ਨਾ, ਤੇ ਉਹ ਸੁੱਟਣ ਸੱਟਣ ਵਾਲਾ ਰਹਿ ਗਿਆ। ਬਾਕੀ ਤਾਂ ਸਾਰਾ ਬਸ ਕੰਮ ਮੇਰਾ ਹੋ ਗਿਆ ਵਾ।